ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਤੇ ਕਬਜ਼ਾ ਕਰਨਾ ਤਰਨਤਾਰਨ ਦਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਬਣਦਾ ਮੁਆਵਜ਼ਾ ਕਿਸਾਨਾਂ ਨੂੰ ਨਾ ਦੇ ਕੇ ਜਬਰੀ ਕਬਜ਼ਾ ਕਰਨਾ ਤਰਨਤਾਰਨ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਚਾਹ ਕਰੋ। ਮੋਦੀ ਸਰਕਾਰ ਸਰਕਾਰ ਮੁਰਦਾਬਾਦ। ਭਾਰਤੀ ਮਾਸ਼ਾ ਕਰਨ ਵਾਲੇ ਕਿਸਾਨਾਂ ਨੂੰ ਜਬਰੀ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ। ਭਾਰਤੀ ਮਾਲਾ ਪ੍ਰੋਜੈਕਟ ਦੀ ਜ਼ਮੀਨ ਨੂੰ ਜਬਰੀ ਕਬਜ਼ਾ ਕਰਨਾ ਤਰਨਤਾਰਨ ਦਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਕਿਸਾਨਾਂ ਤੋਂ ਜਬਰੀ ਜ਼ਮੀਨਾਂ ਖੁਹਾ ਕੇ ਦੇਣ ਵਾਲਾ ਪੁਲਿਸ ਪ੍ਰਸ਼ਾਸਨ ਤਰਨਤਾਰਨ ਦਾ ਮੁਰਦਾਬਾਦ, ਮੁਰਦਾਬਾਦ। ਪਿਛਲੇ ਸਮੇਂ ਤੋਂ ਲੜਕੇ ਸਮੇਂ ਮਸਲੇ ਨਾ ਹੱਲ ਕਰਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪਿਛਲੇ ਸਮੇਂ ਤੋਂ ਲੜਕੇ ਮਸਲੇ ਹੱਲ ਨਾ ਕਰਨਾ ਪੁਲਿਸ ਪ੍ਰਸ਼ਾਸਨ ਹਾਏ ਹਾਏ। ਇਹਨਾਂ ਸਰਕਾਰਾਂ ਤੋਂ ਨਾ ਚਾਹ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਤਰਨਤਾਰਨ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਾਰਤ ਮਾਲਾ ਪ੍ਰੋਜੈਕਟ ਦੀ ਜਬਰੀ ਜ਼ਮੀਨ ਖੋਹਣਾ ਤਰਨਤਾਰਨ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੱਕੇ ਨਾਲ ਜ਼ਮੀਨ ਖੋਹ ਕੇ ਭਾਰਤ ਮਾਲਾ ਦੇਣਾ ਤਰਨਤਾਰਨ ਦਾ। ਆਹ ਇੱਕ ਬੇਨਤੀ ਆ, ਸਟੇਜ ਦੇ ਉੱਪਰ ਸਾਈਡ ਤੇ ਮੋਟਰਸਾਈਕਲ ਲੱਗਣਾ ਹੁੰਦਾ, ਬੇਨਤੀ ਹੈ ਮੋਟਰਸਾਈਕਲ ਪਿੱਛੇ ਕਰਨਾ। ਪੰਡਾਲ ਜਿਹੜਾ ਛੋਟਾ ਪੈ ਗਿਆ, ਜਿਹੜਾ ਪ੍ਰਬੰਧ ਆਪਾਂ ਕੀਤਾ ਵਾ, ਬੇਨਤੀ ਬਹੁਤ ਆਪਣੀ ਵੱਡੀ ਆ।
ਦੀ ਪੰਜਾਬ ਤੋਂ ਜੀ। ਅੱਜ ਜਿਹੜਾ ਧਰਨਾ ਸੀ ਡੀਸੀ ਦਫ਼ਤਰ ਅੱਗੇ ਦੇ ਰਹੇ ਆ, ਇਹ ਪਿਛਲੇ ਦਿਨਾਂ ਦੇ ਵਿੱਚ ਝੁਨੇਰ ਮਹਾਂਪੁਰਖਾਂ ਅਤੇ ਜੋ ਸ਼ੇਖ ਫਤਿਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਾ ਮੋਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਨੇ ਕੀਤਾ, ਧੱਕੇਸ਼ਾਹੀ ਦੇ ਨਾਲ ਜਿਹੜਾ ਵਾ ਤਿੰਨਾਂ ਜ਼ਿਲ੍ਹਿਆਂ ਦਾ ਪੁਲਿਸ ਪ੍ਰਸ਼ਾਸਨ ਲਾ ਕੇ ਤੇ ਪੈਲੀਆਂ ਤੇ ਕਬਜ਼ਾ ਕਰਨਾ ਚਾਹਿਆ। ਉਹ ਕਬਜ਼ਾ ਕਿਉਂਕਿ ਰੋਕਿਆ ਤਾਂ ਜਾ ਰਿਹਾ, ਅਜੇ ਇੱਕ ਵੀ ਰੁਪਈਆ ਜਿਹੜਾ ਵਾ ਉਹ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਗਿਆ, ਕਿਉਂਕਿ ਵੀਹ ਸੌ ਤੇਰਾਂ ਦੇ ਵਿੱਚ ਦੋ ਹਜ਼ਾਰ ਤੇਰਾਂ ਦਾ ਜਿਹੜਾ ਭੂਮੀ ਗ੍ਰਹਿਣ ਐਕਟ ਵਾ, ਕਿਉਂਕਿ ਉਹਦੇ ਵਿੱਚ ਇਹ ਆ ਸਰਕਾਰ ਦਾ ਐਕਟ ਜਿਹੜਾ ਪਾਸ ਕੀਤਾ, ਅੱਜ ਵੀ ਉਹ ਐਕਟ ਚੱਲ ਰਿਹਾ ਕਿ ਜਿਹੜਾ ਵਾ ਅੱਸੀ ਪਰਸੈਂਟ ਕਿਸਾਨਾਂ ਮਜ਼ਦੂਰਾਂ ਦੀ ਸਹਿਮਤੀ ਤੋਂ ਬਗੈਰਾਂ ਜ਼ਮੀਨਾਂ ਜਿਹੜੀਆਂ ਰਿਕਵਾਇਰ ਨਹੀਂ ਕੀਤੀਆਂ ਜਾਣਗੀਆਂ। ਉਸ ਮੰਗ ਨੂੰ ਲੈ ਕੇ ਜਿਹੜਾ ਅੱਜ ਅਸੀਂ ਇੱਥੇ ਮੋਰਚਾ ਲਾ ਕੇ ਬੈਠੇ ਹੋਏ ਹਾਂ। ਠੀਕ ਆ ਜੀ, ਜਿਸ ਤਰ੍ਹਾਂ ਇਲੈਕਸ਼ਨਾਂ ਆਉਂਦੀਆਂ ਉਦੋਂ ਹੀ ਵੱਡੀਆਂ ਸਬਸਿਡੀਆਂ ਦੇ ਦਾਅਵੇ ਕਰਦੇ ਆ, ਉਦੋਂ ਇਹ ਸਿਲੰਡਰ ਵੀ ਸਸਤੇ ਦੇ ਦਿੰਦੇ ਹਰ ਇੱਕ ਚੀਜ਼ ਦਾ। ਹੁਣ ਜਿਹੜਾ ਵਾ ਇਹਨਾਂ ਹੌਲੀ ਹੌਲੀ ਜਿਹੜਾ ਇਲੈਕਸ਼ਨਾਂ ਦੇ ਵਿੱਚ ਅਰਬਾਂ ਕਰੋੜਾਂ ਰੁਪਈਆ ਖਰਚਾ ਕੀਤਾ ਵਾ, ਉਹ ਜਿਹੜਾ ਵਾ ਆਮ ਲੋਕਾਂ ਤੋਂ ਜਿਹੜੀ ਆ ਆਮ ਜਨਤਾ ਤੋਂ ਜਿਹੜਾ ਵਾ ਟੈਕਸਾਂ ਰਾਹੀਂ ਜਾਂ ਇਹ ਜਿਹੜੇ ਸਿਲੰਡਰ ਵਧਾਏ ਜਾਂ ਹੋਰ ਵਾ, ਕਿਉਂਕਿ ਵੇਖੋ ਕਿਸਾਨ ਦੀਆਂ ਜਾਂ ਮਜ਼ਦੂਰ ਦੀਆਂ ਜਿਹੜੀਆਂ ਫਸਲਾਂ ਜਾਂ ਉਹਨਾਂ ਦੇ ਭਾਅ ਨਹੀਂ ਵਧਾਉਣੇ ਹੈਗੇ, ਤੇ ਜਿਹੜੀਆਂ ਇਹ ਚੀਜ਼ਾਂ ਵਾ ਇਹਨਾਂ ਦਾ ਇਹਨਾਂ ਨੇ ਜਿਹੜਾ ਵਾ ਵੱਡੀਆਂ ਕੀਮਤਾਂ ਦੇ ਵਿੱਚ ਜਿੱਥੋਂ ਪੂੰਜੀਵਾਦ ਨੂੰ ਰਜਾਉਣਾ, ਕਾਰਪੋਰੇਟ ਘਰਾਣਿਆਂ ਨੂੰ ਰਜਾਉਣਾ, ਉਹਦੇ ਵਿੱਚ ਜਿਹੜੇ ਆ ਵੱਡੇ ਮੁਨਾਫੇ ਇਹਨਾਂ ਖਰੀਦ ਕੇ ਲੋਕਾਂ ਤੋਂ ਉਹਨਾਂ ਨੂੰ ਦੇਣੇ।
ਦਾ ਉਹਦੇ ਨਾਲ ਕੋਈ ਜ਼ਮੀਨਾਂ ਤੇ ਜਾਂ ਹੋਰ ਕਿਸਾਨਾਂ ਦਾ ਕੋਈ ਮਹਿੰਗਾਈ ਭੱਤਾ ਪਊਗਾ?
ਉਹ ਵੇਖੋ ਜੀ, ਜਿਹੜੀ ਕੇਂਦਰ ਸਰਕਾਰ ਆ ਉਹ ਤਾਨਾਸ਼ਾਹੀ ਤੇ ਤੁ- ਤੁ- ਤੁਲੀ ਹੋਈ ਆ। ਹਰ ਵਕਤ ਜਿਹੜਾ ਕੋਈ ਨਾ ਕੋਈ ਨਵਾਂ ਕਾਨੂੰਨ ਲੈ ਕੇ ਆ ਜਾਂਦੀ ਆ। ਜਬਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਰਹੇ ਆ ਤੇ ਆ ਜੋ ਉਹਨਾਂ ਕੱਲ ਸਿਲੰਡਰਾਂ ਦੇ ਰੇਟ ਵਧਾਏ ਆ, ਇਹਦਾ ਮਤਲਬ ਇੱਕ ਵਰਗ ਤੇ ਨਹੀਂਗਾ, ਸਾਰਿਆਂ ਵਰਗਾਂ ਤੇ ਇਹਦਾ ਬਹੁਤ ਜ਼ਿਆਦਾ ਮਾੜਾ ਅਸਰ ਪਊਗਾ ਕਿ ਇਹ ਜਿਹੜੀ ਮਹਿੰਗਾਈ ਦੀ ਮਾਰ ਆ ਸਾਰਿਆਂ ਵਰਗਾਂ ਤੇ ਪਊਗੀ, ਇੱਕ ਤੇ ਨਹੀਂ ਪੈਣ ਵਾਲੀ। ਇਹ ਬਹੁਤ ਨਿੰਦਣਯੋਗ ਆ ਜੋ ਕੁਝ ਜਿਹੜੀ ਆ ਸੈਂਟਰ ਗੌਰਮੈਂਟ ਸਰਕਾਰ ਜਿਹੜੀ ਕਰ ਰਹੀ ਹੈ।